ਆਪੇ ਪੱਟੀ ਕਲਮ ਆਪ, ਉਪਰ ਲੇਖ ਭੇਤੂ। ਏਕੋ ਕਹੀਐ ਨਾਨਕ, ਦੂਜਾ ਕਾਹੇ ਕੋ। ਸੱਜਣ ਸੱਚਾ ਪਾਤਸ਼ਾਹ,
ਸਿਰ ਸਾਹਾਂ ਦੇ ਸਾਹੋ।
ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ
ਵੇਸਾਹੋ।
ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਪ੍ਰਭ ਕੀ ਸਰਣ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਇਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਭ ਕੀ ਸਰਣ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਇਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ, ਕਰ ਕਿਰਪਾ ਪ੍ਰਭ ਦੀਨ ਦਇਆਲਾ। ਗੁਣ ਗਾਵੋ ਰੰਗ ਰਾਤਾ। ਰਹਾਉ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਗਲ ਵਿਨਾਸੀ। ਕਰ ਕਿਰਪਾ ਆਪਣੋ ਕਰ ਲੀਨਾ, ਮਨ ਵਸਿਆ ਅਬਿਨਾਸੀ। ਤਾ ਕਉ ਬਿਘਨ ਨਾ ਕੋਊ ਲਾਗੈ, ਜੋ ਸਤਿਗੁਰ ਆਪਣੇ ਰਾਖੇ। ਚਰਨ ਕਮਲ ਬਸੇ ਹਿਰਦੈ ਅੰਤਰ, ਅੰਮ੍ਰਿਤ ਹਰ ਰਸ ਚਾਖੇ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਹਿਬ ਪੰਥ ਖਾਲਸੇ ਦੇ ਮਾਨ ਨੂੰ ਪਾਵੇ, ਏਕਤਾ ਹੋ ਜਾਵੇ, ਨਿਹਾਲ ਹੋ ਜਾਵੇ। ਸਤਿ
ਪਿਤਾ ਦੀ ਅਰਦਾਸ ਬੇਨਤੀ ਆਪਾਂ ਸਾਰਿਆਂ ਨੇ ਰਲ ਮਿਲ ਕੇ ਕੀਤੀ ਹੈ। ਕਾਰਜ ਗੁਰੂ ਦਾ ਹੈ, ਸਤਿਗੁਰੂ ਜੀ ਆਪੇ ਆਪਣੇ ਕਾਰਜ ਕਰਨਗੇ। ਅੱਜ ਦੇ ਨਾਲ ਸਮਾਗਮਾਂ ਵਿੱਚ ਜੋ ਉਚੇਚੇ ਤੌਰ ਤੇ ਮਹਾਂਪੁਰਖਾਂ ਨੇ ਹਾਜ਼ਰੀਆਂ ਲਵਾਈਆਂ ਹਨ, ਤਿਨਾਂ ਮਹਾਂਪੁਰਖਾਂ ਦਾ, ਵਿਦਵਾਨ ਜਨਾਂ ਦਾ ਸਤਿਕਾਰ ਮਹਾਕਵੀ ਕਵੀਰਾਜ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਦੇ ਇਸ ਪਵਿੱਤਰ ਸਥਾਨ ਤੋਂ, ਗੁਰਦੁਆਰਾ ਸ੍ਰੀ ਸੂਰਜ ਪ੍ਰਕਾਸ਼ ਸਾਹਿਬ ਹਵੇਲੀ ਸਾਹਿਬ ਤੋਂ ਸਨਮਾਨ ਕੀਤਾ ਜਾਣਾ। ਮਹਾਂਪੁਰਖ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਤਿਸ ਦੇ ਜਥੇਦਾਰ ਸਿੰਘ ਸਾਹਿਬ ਜਥੇਦਾਰ ਬਾਬਾ ਮਾਨ ਸਿੰਘ ਜੀ ਅਕਾਲੀ 96 ਕਰੋੜੀ ਮਹਾਂਪੁਰਖਾਂ ਨੂੰ ਪਹਿਲਾਂ ਸਭ ਤੋਂ ਸਨਮਾਨ ਜੋ ਮਰਿਆਦਾ ਅਨੁਸਾਰ ਕੀਤਾ ਜਾਵੇਗਾ। ਬੇਨਤੀ ਹੈ ਕਿ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਅਬਚਲ ਨਗਰ ਨੰਦੇੜ ਸਾਹਿਬ ਤੋਂ ਜਥੇਦਾਰ ਭਾਈ ਕੁਲ ਪ੍ਰਕਾਸ਼ ਸਿੰਘ ਜੀ ਚਰਾਗੀਆ ਜੀ ਆਏ ਨੇ ਔਰ ਸਿੰਘ ਸਾਹਿਬ ਗਿਆਨੀ ਸ਼ੇਰ ਸਿੰਘ ਜੀ ਨੂੰ ਬੇਨਤੀ ਹੈ ਔਰ ਜਥੇਦਾਰ ਬਾਬਾ ਸਵਰਨ ਸਿੰਘ ਜੀ ਸੰਭਾਲਕੇ ਵਾਲੇ ਮਹਾਂਪੁਰਖਾਂ ਨੂੰ ਬੇਨਤੀ ਹੈ। ਇਸੇ ਤਰ੍ਹਾਂ ਮਹਾਂਕਾਲ ਜੀ ਲੁਧਿਆਣੇ ਤੋਂ ਆਏ, ਮੈਨੂੰ ਨਾਮ ਵਿਸਰ ਗਿਆ, ਕਿ ਆਪ ਜੀ ਸਾਰੇ ਰਲ ਕੇ ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦੇ ਜਥੇਦਾਰ ਸਿੰਘ ਸਾਹਿਬ ਜਥੇਦਾਰ ਬਾਬਾ ਮਾਨ ਸਿੰਘ ਸਾਹਿਬ ਜੀ ਦਾ ਕਮਾਲ ਪੁਸਤਕ ਜੋ ਸ਼੍ਰੋਮਣੀ ਮਹਾਨ ਸ਼ਹੀਦਾਂ ਦਾ ਇਤਿਹਾਸ ਪੰਥ ਪ੍ਰਕਾਸ਼ ਦਾ ਉਤਾਰਾ ਕਰਕੇ ਲਿਖੀ ਹੈ, ਪੁਸਤਕ ਦਾ ਨਾਂ ਹੈ ਹੰਨੇ ਹੰਨੇ ਪਾਤਸ਼ਾਹੀ। ਉਹਨਾਂ ਨੂੰ ਬੇਨਤੀ ਹੈ ਵੀ ਉਹ ਵੀ ਆ ਕੇ ਕਿਰਪਾ ਕਰਕੇ ਆਪਣਾ ਸਨਮਾਨ ਪ੍ਰਾਪਤ ਕਰਨ। ਇਸੇ ਤਰ੍ਹਾਂ ਜਥੇਦਾਰ ਬਾਬਾ ਵਰਿਆਮ ਸਿੰਘ ਜੀ ਕੰਗਥੜੀ ਵਾਲੇ ਆਏ ਆ, ਉਹਨਾਂ ਦਾ ਸਨਮਾਨ ਉਹ ਵੀ ਕਿਰਪਾ ਕਰਕੇ ਨਾਲ ਹੀ ਹੱਲੇ ਦੇ ਨਾਲ ਬੇਨਤੀ ਸਾਰੇ ਸਿੰਘਾਂ ਨੂੰ, ਮਹਾਂਪੁਰਖਾਂ ਨੂੰ ਦਰਸ਼ਨ ਦੇਈ ਜਾਣ। ਜਥੇਦਾਰ ਬਾਬਾ ਲਾਭ ਸਿੰਘ ਜੀ ਵੱਲੋਂ ਜਫਰਨਾਮਾ ਸਾਹਿਬ ਵੱਲੋਂ ਸਿੰਘ ਆਏ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਕਿਰਪਾ ਕਰਕੇ ਸਿਰੇ ਪਾਉ ਪ੍ਰਾਪਤ ਕਰਨ। ਭਾਈ ਭੁਪਿੰਦਰ ਸਿੰਘ ਜੀ ਆਏ ਨੇ ਜੀਰਕਪੁਰ ਤੋਂ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਆ ਕੇ ਆਪਣਾ ਸਨਮਾਨ ਪ੍ਰਾਪਤ ਕਰਨ। ਭਾਈ ਲਵਪ੍ਰੀਤ ਸਿੰਘ ਜੀ ਦਿੱਲੀ ਵਾਲੇ ਆਏ ਨੇ, ਉਹਨਾਂ ਨੂੰ ਬੇਨਤੀ ਹੈ ਉਹ ਵੀ ਆ ਕੇ ਆਪਣਾ ਸਨਮਾਨ ਪ੍ਰਾਪਤ ਕਰਨ। ਜਥੇਦਾਰ ਬਾਬਾ ਸਵਰਨ ਸਿੰਘ ਜੀ ਸੰਭਾਲਕੇ ਵਾਲੇ ਮਹਾਂਪੁਰਖਾਂ ਨੂੰ ਬੇਨਤੀ ਹੈ ਕਿ ਜੋ ਮਹਾਨ ਤਤਵੇਤਾ ਮਹਾਂਪੁਰਖ ਸੰਤ ਬਾਬਾ ਆਤਮਾ ਸਿੰਘ ਜੀ ਮਹਾਂਪੁਰਖਾਂ ਦੇ ਤਪ ਸਥਾਨ ਤੋਂ ਆਏ ਨੇ, ਉਹਨਾਂ ਦਾ ਵੀ ਸਨਮਾਨ ਕੀਤਾ ਜਾਣਾ, ਕਿਰਪਾ ਕਰਕੇ ਉਹ ਸਿਰੇ ਪਾਉ ਪ੍ਰਾਪਤ ਕਰਨ। ਪ੍ਰਸ਼ਾਸਨ ਵਾਲੇ ਵੀਰ ਆਏ ਹੈ ਜੋ ਇੱਥੇ ਸਹਿਯੋਗ ਨਿਭਾਉਂਦੇ ਨੇ, ਪ੍ਰਸ਼ਾਸਨ ਵਾਲੇ ਵੀਰ ਥਾਣੇਦਾਰ ਸਾਹਿਬ ਆਏ ਹੈ, ਉਹਨਾਂ ਨੂੰ ਵੀ ਬੇਨਤੀ ਹੈ ਵੀ ਉਹ ਵੀ ਆ ਕੇ ਗੁਰੂ ਘਰ ਵੱਲੋਂ ਸਨਮਾਨ ਪ੍ਰਾਪਤ ਕਰਨ। ਰਾਗੀ ਭਾਈ ਮਿਹਰ ਸਿੰਘ ਜੀ ਮੀਤ ਅੰਬਾਲੇ ਵਾਲੇ, ਜਿਨ੍ਹਾਂ ਨੇ ਕੀਰਤਨ ਦੀ ਹਾਜ਼ਰੀ ਭਰੀ ਹੈ, ਇੰਸਪੈਕਟਰ ਸਾਹਿਬ ਆਏ ਨੇ ਜੋ ਇੱਥੇ ਪ੍ਰਸ਼ਾਸਨ ਦੀ ਸੇਵਾ ਨਿਭਾਉਂਦੇ ਨੇ, ਸ਼ਿਵ ਕੁਮਾਰ ਜੀ, ਉਹਨਾਂ ਨੂੰ ਵੀ ਜੀਓ ਆਇਆਂ ਹੈ। ਗਿਆਨੀ ਅਵਤਾਰ ਸਿੰਘ ਜੀ ਰਾਜਪੁਰੇ ਵਾਲੇ, ਜੋ ਆਪਣੇ ਜਥੇ ਸਮੇਤ ਦਲ ਪੰਥ ਰਾਜਪੁਰਾ ਸਮੁੱਚੀ ਭੁਜੰਗ ਫੌਜ ਆਦਿ ਦਸਮ ਦੇ ਪਾਠ ਕਰਨ ਵਾਸਤੇ ਵੀ ਉੱਥੋਂ ਸਿੰਘ ਆਏ ਹੈ, ਉਹਨਾਂ ਨੂੰ ਬੇਨਤੀ ਹੈ ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰਨ। ਬਾਬਾ ਨਿਸ਼ਾਨ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਖ ਬਹਿਰ ਸਾਹਿਬ ਤੋਂ, ਉਹ ਉਚੇਚੇ ਤੌਰ ਤੇ ਇਹਨਾਂ ਸਮਾਗਮਾਂ ਵਿੱਚ ਹਾਜ਼ਰੀ ਭਰਨ ਆਏ ਹੈ, ਉਹਨਾਂ ਨੂੰ ਵੀ ਬੇਨਤੀ ਹੈ ਉਹ ਆਪ ਕੇ ਕਿਰਪਾ ਕਰਕੇ ਆਪਣਾ ਸਨਮਾਨ ਪ੍ਰਾਪਤ ਕਰਨ। ਇਸੇ ਤਰ੍ਹਾਂ ਭਾਈ ਹੀਰਾ ਸਿੰਘ ਜੀ ਯਮੁਨਾ ਨਗਰ ਤੋਂ, ਜੋ ਬਹੁਤ ਸਹਿਯੋਗ ਕਰਦੇ ਆ ਗਿਆਨੀ ਟਿੱਕਾ ਸਿੰਘ ਹੋਣਾ ਦੇ ਨਾਲ ਇਸ ਸਥਾਨ ਦੇ ਨਾਲ, ਉਹਨਾਂ ਨੂੰ ਬੇਨਤੀ ਉਹ ਵੀ ਆ ਕੇ ਸਨਮਾਨ ਪ੍ਰਾਪਤ ਕਰਨ। ਭਾਈ ਰਣਜੀਤ ਸਿੰਘ ਜੀ ਰਾਣਾ ਗੋਂਦਲ ਸਾਹਿਬ ਗੋਂਦਲ ਨਗਰ ਤੋਂ ਉਹ ਆਏ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਆ ਕੇ ਆਪਣਾ ਸਨਮਾਨ ਪ੍ਰਾਪਤ ਕਰਨ। ਭਾਈ ਕੁਲਵੀਰ ਸਿੰਘ ਜੀ ਖਾਸਪੁਰ ਵਾਲੇ, ਜੋ ਗਿਆਨੀ ਜੀ ਨਾਲ ਬਹੁਤ ਪੁਰਾਣਾ ਪੁਰਾਣਾ ਸਨੇਹ ਰੱਖਦੇ, ਹਰ ਵੇਲੇ ਗਿਆਨੀ ਜੀ ਦੇ ਨਾਲ ਸਮਾਗਮਾਂ ਵਿੱਚ ਹਾਜ਼ਰੀਆਂ ਭਰਦੇ ਹਨ, ਅੱਜ ਵੀ ਆਏ, ਉਹਨਾਂ ਨੂੰ ਜੀਓ ਆਇਆਂ, ਉਹ ਵੀ ਆ ਕੇ ਆਪਣਾ ਸਨਮਾਨ ਪ੍ਰਾਪਤ ਕਰਨ। ਭਾਈ ਕਰਨੈਲ ਸਿੰਘ ਜੀ ਯਮੁਨਾ ਨਗਰ ਵਾਲੇ, ਰੰਧਾਵੇ ਵਾਲੇ ਚੱਕਰਵਰਤੀ, ਉਹ ਵੀ ਕਿਰਪਾ ਕਰਕੇ ਆਵਣ, ਆ ਕੇ ਆਪਣਾ ਸਨਮਾਨ ਜਿਹੜਾ ਉਹ ਪ੍ਰਾਪਤ ਕਰਨ। ਇਸੇ ਤਰ੍ਹਾਂ ਭਾਈ ਹਰਵਿੰਦਰਪਾਲ ਸਿੰਘ ਜੀ ਬੱਬੂ ਜੀ, ਜੋ ਅੰਬਾਲੇ ਪਟਿਆਲੇ ਤੋਂ ਇਸ ਸਥਾਨ ਤੇ ਸੇਵਾਵਾਂ ਵੀ ਜਿਨ੍ਹਾਂ ਨੇ ਬਹੁਤ ਕਿਰਪਾ ਅਦਾ ਆਪਣੇ ਦਸਵੰਧ ਦੀ ਮਾਇਆ ਜਿਹੜੀ ਉਹ ਅਰਦਾਸ ਕਰਾਈ ਹੈ, ਉਹ ਵੀ ਆ ਕੇ ਆਪਣਾ ਸਨਮਾਨ ਪ੍ਰਾਪਤ ਕਰਨ। ਟਾਈਮ ਟੀਵੀ, chardikla time tv ਦਰਦੀ ਪਰਿਵਾਰ ਵੱਲੋਂ ਗੁਰਮੁਖ ਪਿਆਰੇ ਚੌਧਰੀ ਪ੍ਰਭਜੀਤ ਸਿੰਘ ਜੀ ਹਾਜ਼ਰ ਹੋਏ ਆ। ਬਹਿਰ ਸਾਹਿਬ ਵਾਲੇ ਮਹਾਂਪੁਰਖਾਂ ਦਾ ਸਨਮਾਨ ਗੱਜ ਕੇ ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਦਰਦੀ ਸਾਹਿਬ ਦੇ ਸਮੁੱਚੇ ਪਰਿਵਾਰ ਵੱਲੋਂ ਬਹੁਤ ਸਨੇਹ ਗਿਆਨੀ ਜੀ ਨਾਲ ਇਸ ਸਥਾਨ ਨਾਲ ਕੀਤਾ ਜਾਂਦਾ ਹੈ ਔਰ ਅਕਾਲੀ ਬਾਬਾ ਫੂਲਾ ਸਿੰਘ ਜੀ ਦੇ ਪਾਵਨ ਸਥਾਨਾਂ ਦੀਆਂ ਸੇਵਾਵਾਂ ਪਟਿਆਲੇ ਵਿਖੇ ਪਰਿਵਾਰ ਬੜੇ ਸ਼ਰਧਾ ਨਾਲ ਭਾਵਨਾ ਨਾਲ ਨਿਭਾਉਂਦੇ, ਇਹਨਾਂ ਨੂੰ ਵੀ ਜੀਓ ਆਇਆਂ ਹੈ। ਇਸੇ ਤਰ੍ਹਾਂ ਗਿਆਨੀ ਸਾਹਿਬ ਸਿੰਘ ਜੀ, ਜੋ ਇੱਥੇ ਲਾਗੇ ਮੰਜੀ ਸਾਹਿਬ ਸਥਾਨ ਹੈ ਨੌਵੇਂ ਪਾਤਸ਼ਾਹ ਦਾ, ਉੱਥੋਂ ਦੇ ਮੈਨੇਜਰ ਸਾਹਿਬ ਵੀ ਆਏ ਨੇ। ਪਹਿਲਾਂ ਸਰਦਾਰ ਰੁਪਿੰਦਰ ਸਿੰਘ ਜੀ ਇੱਥੇ ਹੋਇਆ ਕਰਦੇ, ਹੁਣ ਨਵੇਂ ਮੈਨੇਜਰ ਸਾਹਿਬ ਨਿਯੁਕਤ ਹੋਏ ਆ।
ਰਾਤ ਨਹੀਂ ਆਏ।
ਬੋਲੇ ਸੋ ਨਿਹਾਲ। ਮੁਕਤਸਰ ਸਾਹਿਬ ਤੋਂ ਪੱਤਰਕਾਰ ਸਾਹਿਬ ਵੀਰ ਆਏ ਨੇ, ਉਹਨਾਂ ਨੂੰ ਬੇਨਤੀ ਹੈ ਵੀ ਉਹ ਵੀ ਆ ਕੇ ਕਿਰਪਾ ਕਰਕੇ ਆਪਣਾ ਸਨਮਾਨ ਗੁਰੂ ਪਾਤਸ਼ਾਹ ਦੇ ਸਥਾਨ ਤੋਂ ਪ੍ਰਾਪਤ ਕਰਨ। ਗਿਆਨੀ ਗੁਰਮੁਖ ਸਿੰਘ ਜੀ ਅੰਬਾਲੇ ਪਟਿਆਲੇ ਤੋਂ ਆਏ ਹੈ, ਉਹਨਾਂ ਨੂੰ ਵੀ ਬੇਨਤੀ ਹੈ ਵੀ ਉਹ ਵੀ ਆ ਕੇ। ਹਾਂ, ਸਰਦਾਰ ਅੰਗਰੇਜ਼ ਸਿੰਘ ਜੀ ਗੁਰਾਇਆ ਮੈਂਬਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੈਂਬਰ ਸਾਹਿਬ ਆਏ ਹੈ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆ ਕੇ ਉਹ ਆਪਣਾ ਸਨਮਾਨ ਗੁਰੂ ਘਰ ਵੱਲੋਂ ਪ੍ਰਾਪਤ ਕਰਨ।
ਇਸੇ ਤਰ੍ਹਾਂ ਸਰਦਾਰ ਜਸਵਿੰਦਰ ਸਿੰਘ ਜੀ ਜੰਮੂ ਕੈਂਥਲ ਵਾਲੇ, ਉਹ ਵੀ ਆਵਾਜ਼ ਸੁਣਦੇ ਹੋਣ, ਕਿਰਪਾ ਕਰਕੇ ਹਾਜ਼ਰੀ ਭਰੋ। ਵਾਲੀਆ ਸਾਹਿਬ ਆਏ ਆ ਰਾਜਪੁਰੇ ਤੋਂ, ਜੋ ਪੁਰਾਤਨ ਸਿੰਘ ਨੇ ਗੁਰੂ ਘਰ ਦੇ ਗਿਆਨੀ ਜਿਹਨਾਂ ਨੂੰ ਪ੍ਰੇਮ ਰੱਖਦੇ ਆ, ਉਹਨਾਂ ਨੂੰ ਵੀ ਜਿਉ ਆਇਆਂ ਹੈ, ਆ ਕੇ ਸਨਮਾਨ ਪ੍ਰਾਪਤ ਕਰਨ। ਜਥੇਦਾਰ ਅੰਗਰੇਜ਼ ਸਿੰਘ ਜੀ ਮੈਂਬਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਬੋਲੇ ਸੋ ਨਿਹਾਲ। ਜਥੇਦਾਰ ਬਾਬਾ ਬਲਵਿੰਦਰ ਸਿੰਘ ਜੀ ਇਸਮਾਲਾਬਾਦ ਤੋਂ, ਜੋ ਬੁੱਢੇ ਦਲ ਦਾ ਪੜਾਅ ਹੈ, ਉੱਥੋਂ ਜਥੇ ਸਮੇਤ ਮਹਾਂਪੁਰਖ ਆਏ ਆ, ਉਹਨਾਂ ਨੂੰ ਵੀ ਬੇਨਤੀ ਆ ਕੇ ਸਨਮਾਨ ਪ੍ਰਾਪਤ ਕਰਨ। ਇਸੇ ਤਰ੍ਹਾਂ ਗਿਆਨੀ ਅਵਤਾਰ ਸਿੰਘ ਜੀ ਸੀਵਣ ਨਗਰ ਤੋਂ ਨੇ, ਉਹ ਵੀ ਆ ਕੇ ਕਿਰਪਾ ਕਰਕੇ ਹਾਜ਼ਰੀ ਭਰਨ। ਸੰਤ ਬਾਬਾ ਗੁਰਵਿੰਦਰ ਸਿੰਘ ਜੀ ਮਾਂਡੀ ਵਾਲੇ ਮਹਾਂਪੁਰਖਾਂ ਵੱਲੋਂ ਜਿਹੜੀ ਕੋਈ ਫੌਜ ਆਈ ਹੈ, ਉਹਨਾਂ ਨੂੰ ਬੇਨਤੀ ਹੈ ਉਹ ਆ ਕੇ ਕਿਰਪਾ ਕਰਕੇ ਆਪਣਾ ਸਨਮਾਨ ਪ੍ਰਾਪਤ ਕਰਨ। ਡਾਕਟਰ ਦਿਲਬਰ ਸਿੰਘ ਜੀ, ਉਹਨਾਂ ਨੂੰ ਬੇਨਤੀ ਆ ਕੇ ਕਿਰਪਾ ਕਰਕੇ ਆਪਣਾ ਸਨਮਾਨ ਪ੍ਰਾਪਤ ਕਰਨ। ਜਥੇਦਾਰ ਬਾਬਾ ਤਰਲੋਕ ਸਿੰਘ ਜੀ ਨੂੰ ਸਨਮਾਨ ਕੀਤਾ ਜਾ ਰਿਹਾ, ਬੋਲੇ ਸੋ ਨਿਹਾਲ। ਗ੍ਰੰਥੀ ਸਭਾ ਹਰਿਆਣਾ ਤੇਰਾ ਵੱਲੋਂ ਗਿਆਨੀ ਮਾਨ ਸਿੰਘ ਜੀ ਜੰਡੋਲੀ, ਪ੍ਰੋਫੈਸਰ ਪਰਮਜੋਤ ਸਿੰਘ ਜੀ ਪ੍ਰੇਮਪੁਰਾ, ਗਿਆਨੀ ਨਿਸ਼ਾਨ ਸਿੰਘ ਜੀ, ਸਰਦਾਰ ਜਰਨੈਲ ਸਿੰਘ ਜੀ ਚੱਕੂ, ਉਹ ਆ ਕੇ ਆਪਣਾ ਸਨਮਾਨ ਪ੍ਰਾਪਤ ਕਰਨ।
ਇਹ ਆਪਣੇ ਸ਼ਸਤਰਾਂ ਦੀ ਸੇਵਾ ਬੜੀ ਨਾ ਕੀਤੀ ਬਾਬਾ ਗੋਪਾਲ ਸਿੰਘ।
ਬਾਬਾ ਗੋਪਾਲ ਸਿੰਘ ਜੀ ਜੋ ਸ਼ਸਤਰਾਂ ਦੀ ਸੇਵਾ ਪਟਿਆਲੇ ਵਿਖੇ ਬੜੇ ਪੁਰਾਤਨ ਸਮੇਂ ਤੋਂ ਪਿਤਾ ਪੁਰਖੀ ਸ਼ਿਗਲੀਗਰ ਪਰਿਵਾਰਾਂ ਚੋਂ ਨਿਭਾਉਂਦੇ ਰਹੇ ਹੈ, ਉਹ ਵੀ ਆਏ, ਉਹਨਾਂ ਦਾ ਸਨਮਾਨ ਕੀਤਾ ਗਿਆ ਹੈ। ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦੀਆਂ ਫੌਜਾਂ ਦਾ ਸਨਮਾਨ ਜੋ ਵੱਖੋ ਵੱਖਰੇ ਪੜਾਵਾਂ ਤੋਂ, ਛਾਵਣੀਆਂ ਤੋਂ ਸੇਵਾਵਾਂ ਨਿਭਾਉਣ ਵਾਲੇ ਸਾਰੇ ਸਿੰਘ ਆਏ ਹੈ, ਉਹਨਾਂ ਦਾ ਸਨਮਾਨ ਗਿਆਨੀ ਜੀ ਵੱਲੋਂ ਕੀਤਾ ਜਾ ਰਿਹਾ। ਗਿਆਨੀ ਮਾਨ ਸਿੰਘ ਜੀ ਜੰਡੋਲੀ ਵਾਲਿਆਂ ਦਾ ਸਨਮਾਨ ਗ੍ਰੰਥੀ ਸਭਾ ਹਰਿਆਣਾ ਦੇ ਪ੍ਰਧਾਨ ਨੇ ਪ੍ਰੋਫੈਸਰ ਪਰਮਜੋਤ ਸਿੰਘ ਜੀ ਪ੍ਰੇਮਪੁਰਾ ਨੂੰ ਬੇਨਤੀ ਹੈ। ਗਿਆਨੀ ਨਿਸ਼ਾਨ ਸਿੰਘ ਜੀ ਉਹ ਵੀ ਆ ਕੇ ਸਨਮਾਨ ਪ੍ਰਾਪਤ ਕਰਨ। ਗਿਆਨੀ ਨਿਸ਼ਾਨ ਸਿੰਘ ਜੀ, ਸਰਦਾਰ ਜਰਨੈਲ ਸਿੰਘ ਜੀ ਚੱਕੂ। ਔਰ ਬੇਨਤੀ ਹੈ ਗੋਡਵਿਨ ਹੋਟਲ ਵਾਲੇ ਗੁਰਮੁਖ ਪਿਆਰੇ ਸਰਦਾਰ ਸੁਰਜੀਤ ਸਿੰਘ ਜੀ ਜੋ ਇਸ ਸਥਾਨ ਨਾਲ, ਮਹਾਂਕਵੀ ਜੀ ਦੇ ਸਥਾਨ ਨਾਲ ਬਹੁਤ ਸਨੇਹ ਰੱਖਦੇ ਆ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆ ਕੇ ਆਪਣਾ ਸਨਮਾਨ ਪ੍ਰਾਪਤ ਕਰਨ। ਬੂੜੀਆਂ ਤੋਂ ਜੋ ਲੰਗਰਾਂ ਦੀਆਂ ਸੇਵਾਵਾਂ ਜਿੰਨੀ ਵੀਰ ਜੀ ਉਹਨਾਂ ਦਾ ਪਰਿਵਾਰ ਆਇਆ ਗੁਰਮੁਖ ਪਿਆਰਿਆਂ ਨੂੰ, ਉਹਨਾਂ ਨੂੰ ਬੇਨਤੀ ਹੈ ਵੀ ਉਹ ਵੀ ਆ ਕੇ ਸਨਮਾਨ ਪ੍ਰਾਪਤ ਕਰਨ। ਸਰਦਾਰ ਅਰਜੀਤ ਸਿੰਘ ਜੀ ਪਟਿਆਲੇ ਤੋਂ ਜੋ ਸਤਿਗੁਰਾਂ ਦੇ ਪੁਰਾਤਨ ਸਰੂਪਾਂ ਦੇ ਅੰਗੀਠਾ ਸਾਹਿਬ ਵਿਖੇ ਸੇਵਾਵਾਂ ਨਿਭਾਉਂਦੇ ਆ ਅਰਜੀਤ ਸਿੰਘ ਜੀ। ਡਾਕਟਰ ਪਵਨ ਤਰੇਜਾ ਜੀ ਨੂੰ ਵੀ ਬੇਨਤੀ ਹੈ ਕਿ ਉਹ ਆ ਕੇ ਗੁਰੂ ਘਰ ਦਾ ਸਨਮਾਨ ਮਹਾਂਕਵੀ ਜੀ ਦੇ ਪਾਵਨ ਸਥਾਨ ਤੋਂ ਸਨਮਾਨ ਪ੍ਰਾਪਤ ਕਰਨ।
ਗਿਆਨੀ ਜਗਤਾਰ ਸਿੰਘ ਜੀ ਸੀਵਨ ਤੋਂ ਆਏ ਆ, ਉਹਨਾਂ ਨੂੰ ਵੀ ਬੇਨਤੀ ਹੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਡਾਕਟਰ ਸਾਹਿਬ ਦੀ ਸੇਵਾ ਬਹੁਤ ਵੱਡੀ ਹੈ, ਸੇਵਾ ਕਰਾਉਣ ਵਿੱਚ।
ਜੋ ਇਹ ਸੇਵਾ ਹਵੇਲੀ ਦੀ ਖਰੀਦਣ ਦੀ ਹੋਈ, ਸਾਰੀ ਸੇਵਾ ਜੋ ਆਰੰਭ ਹੋਈ, ਉਹਦੇ ਵਿੱਚ ਡਾਕਟਰ ਸਾਹਿਬ ਹੋਣਾਂ ਦਾ ਬਹੁਤ ਵਿਸ਼ੇਸ਼ ਯੋਗਦਾਨ ਹੈ ਔਰ ਸਾਨੂੰ ਆਸ ਹੈ ਅੱਗੇ ਤੋਂ ਵੀ ਸਾਰਾ ਯੋਗਦਾਨ ਇਹ ਆਪਣੇ ਨਾਲ ਇੱਥੇ ਸਾਡੇ ਨਾਲ ਨਿਭਾਉਣਗੇ। ਇਹਨਾਂ ਦਾ ਬਹੁਤ ਧੰਨਵਾਦ। ਬੂੜੀਏ ਨਗਰ ਤੋਂ ਜਿੰਨੇ ਵੀਰ ਜੀ ਹੋਣੀ ਆਏ ਆ, ਉਹਨਾਂ ਦਾ ਸਨਮਾਨ। ਗਿਆਨੀ ਜਗਤਾਰ ਸਿੰਘ ਜੀ ਸੀਵਣ ਤੋਂ, ਗਿਆਨੀ ਜੀ ਦੇ ਪੁਰਾਣੇ ਵਿਦਿਆਰਥੀ ਵੀ ਨੇ, ਸਾਡੇ ਗੁਰ ਭਾਈ ਵੀ ਨੇ।
ਸੋ ਨਿਹਾਲ।
ਜੀਓ ਆਇਆ ਹੈ। SS Bansal ਸਾਹਿਬ ਨੂੰ ਬੇਨਤੀ ਹੈ ਕਿ ਉਹ ਵੀ ਆ ਕੇ ਆਪਣਾ ਸਨਮਾਨ ਪ੍ਰਾਪਤ ਕਰਨ। MC ਸਾਹਿਬ ਵੀਨਸ ਗੁਪਤਾ ਜੀ ਜੇ ਇੱਥੇ ਹਾਜ਼ਰ ਹੋਣ ਤਾਂ ਉਹ ਵੀ ਆ ਕੇ ਆਪਣਾ ਸਨਮਾਨ ਪ੍ਰਾਪਤ ਕਰਨ। MC Brij Mohan ਜੀ ਜਾਂ ਉਹਨਾਂ ਵੱਲੋਂ ਕੋਈ ਇੱਥੇ ਫੌਜ ਹਾਜ਼ਰ ਹੋਵੇ। ਬਾਬਾ ਜੀ ਨਿਹੰਗ ਸਿੰਘ ਜੀ ਦਾ ਸਨਮਾਨ ਹੋ ਰਿਹਾ ਜੀ। ਬੋਲੇ ਸੋ ਨਿਹਾਲ। ਸਾਊਂਡ ਦੀ ਸੇਵਾ ਜਿਹੜਾ ਵੀਰਾਂ ਨੇ ਇੱਥੇ ਨਿਭਾਈ ਹੈ, ਉਹਨਾਂ ਦਾ ਵੀ ਧੰਨਵਾਦ, ਸਨਮਾਨ ਹੋ ਰਿਹਾ। MLA Leela Ram ji ਵੱਲੋਂ ਜੇ ਕੋਈ ਗੁਰਮੁਖ ਪਿਆਰਾ ਹਾਜ਼ਰੀ ਭਰ ਰਿਹਾ ਹੈ। ਹਾਂਜੀ, MLA ਸਾਹਿਬ ਦਾ ਸਨਮਾਨ ਜਿਹੜਾ ਹੈ, ਕੀ ਨਾਮ? ਬ੍ਰਿਜਮੋਹਨ ਜੀ। ਹਾਂ, MC Brijmohan ਜੀ ਦਾ ਸਨਮਾਨ ਕਰ ਰਹੇ ਆ ਗਿਆਨੀ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਵੀ ਦੱਸੋ। ਜਥੇਦਾਰ ਬਾਬਾ ਸਵਰਨ ਸਿੰਘ ਜੀ ਦਾ ਸੰਭਾਲਕੇ ਵਾਲੇ ਮਹਾਂਪੁਰਖਾਂ ਦਾ ਸਨਮਾਨ। ਬੇਨਤੀ ਹੈ ਕਿ ਮਹਾਂਪੁਰਖਾਂ ਨੂੰ ਜੋ ਬਾਬਾ ਆਤਮਾ ਸਿੰਘ ਸਾਹਿਬ ਜੀ ਦੇ ਪਾਵਨ ਸਥਾਨ ਤੋਂ, ਤਪੋ ਭੂਮੀ ਤੋਂ, ਬਾਬਾ ਰਾਮ ਸਿੰਘ ਜੀ, ਬਾਬਾ ਰਤਨ ਸਿੰਘ ਜੀ ਦੇ ਸਥਾਨ ਤੋਂ ਆਏ ਹੈ। ਗੱਜ ਕੇ ਜੈਕਾਰਾ ਜਾਵੇ ਬਾਬਾ ਆਤਮਾ ਸਿੰਘ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਹਾਂ, ਜੋਗੇਵਾਲ ਵਾਲੇ ਮਹਾਂਪੁਰਖ ਜਥੇਦਾਰ ਬਾਬਾ ਬਲਦੇਵ ਸਿੰਘ ਜੀ ਮਹਾਂਪੁਰਖ, ਉਹਨਾਂ ਵੱਲੋਂ ਬਾਬਾ ਸਤਨਾਮ ਸਿੰਘ ਜੀ ਜੋਗੇਵਾਲ ਵਾਲੇ ਮਹਾਂਪੁਰਖਾਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਉਹ ਵੀ ਆਪਣਾ ਸਨਮਾਨ ਮਹਾਂਪੁਰਖਾਂ ਦਾ ਜਿਹੜਾ ਉਹ ਪ੍ਰਾਪਤ ਕਰਨ। ਔਰ ਜੀਓ ਆਇਆਂ ਹੈ, ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ।
ਸਤਿ ਸ੍ਰੀ ਅਕਾਲ।
ਜਥੇਦਾਰ ਲਖਵਿੰਦਰ ਸਿੰਘ ਜੀ ਢਾਡੀ ਇੰਟਰਨੈਸ਼ਨਲ ਜਥਾ, ਉਹਨਾਂ ਨੂੰ ਵੀ ਬੇਨਤੀ ਉਹ ਵੀ ਆ ਕੇ ਸਨਮਾਨ ਪ੍ਰਾਪਤ ਕਰਨ। ਬਾਬਾ ਮਾਨ ਸਿੰਘ ਜੀ ਸ਼ਸਤਰਾਂ ਵਾਲੇ ਨਵੇਂ ਸ਼ਹਿਰ ਤੋਂ, ਸੁਰ ਸਿੰਘ ਤੋਂ, ਕਿਉਂਕਿ ਨਿਹੰਗ ਸਿੰਘਾਂ ਦਾ ਤਾਂ ਸਾਰਾ ਵਿਸ਼ਵ ਹੀ ਹੁੰਦਾ, ਉਹਨਾਂ ਨੂੰ ਵੀ ਬੇਨਤੀ ਹੈ ਵੀ ਬਾਬਾ ਮਾਨ ਸਿੰਘ ਜੀ ਉਹ ਵੀ ਆ ਕੇ ਆਪਣਾ ਸਨਮਾਨ ਜੋ ਹੈ ਗਿਆਨੀ ਜੀ ਪਾਸੋਂ ਪ੍ਰਾਪਤ ਕਰਨ। ਬਾਬਾ ਮੇਵਾ ਸਿੰਘ ਜੀ ਆਕੜ ਪਿੰਡ ਤੋਂ, ਨਿੰਮ ਸਾਹਿਬ ਮਹਾਰਾਜ ਜੀ ਦਾ ਸਥਾਨ ਹੈ ਨੌਵੇਂ ਪਾਤਸ਼ਾਹ ਦਾ, ਉੱਥੇ ਵੀ ਸੇਵਾਵਾਂ ਨਿਭਾਉਂਦੇ ਆ। ਬਾਬਾ ਲੱਖਾ ਸਿੰਘ ਜੀ ਕੈਂਥਲ ਵਾਲਿਆਂ ਨੂੰ ਬੇਨਤੀ ਉਹ ਵੀ ਆ ਕੇ ਆਪਣਾ ਸਨਮਾਨ ਪ੍ਰਾਪਤ ਕਰਨ।
ਬਾਬਾ ਦਲੀਪ ਸਿੰਘ ਬੁੱਢੇ ਦਲ ਦੇ ਹਰ ਮੁਖਤਿਆਰ
ਜਥੇਦਾਰ ਬਾਬਾ ਦਲੀਪ ਸਿੰਘ ਜੀ ਜੋ ਬੁੱਢੇ ਦਲ ਦੇ ਹਰ ਮੁਖਤਿਆਰ ਹਨ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆ ਕੇ ਆਪਣਾ ਸਨਮਾਨ ਜਿਹੜਾ ਹੈ ਉਹ ਪ੍ਰਾਪਤ ਕਰਨ। ਇੱਕ ਆਪਣਾ ਲੁਧਿਆਣੇ ਤੋਂ ਮਹਾਂਕਾਲ ਜੀ ਦਾ ਮੈਨੂੰ ਨਾਮ ਮਿਲ ਗਿਆ ਆ, ਭਾਈ ਸਰਬਜੀਤ ਸਿੰਘ ਜੀ ਮਹਾਂਕਾਲ ਜੀ ਲੁਧਿਆਣੇ ਤੋਂ, ਤੇ ਉਹ ਆਏ ਆ, ਉਹ ਸਾਰਿਆਂ ਨੂੰ ਬੇਨਤੀ ਮਹਾਂਕਾਲ ਜੀ ਲੁਧਿਆਣੇ ਤੋਂ ਫੌਜ ਆਈ ਹੈ।
ਬਾਬਾ ਗੁਰਮੁਖ ਸਿੰਘ।
ਹਾਂ, ਬਾਬਾ ਗੁਰਮੁਖ ਸਿੰਘ ਜੀ, ਮੈਨੂੰ ਨਾਮ ਵਿਸਰ ਗਿਆ ਸੀ, ਮਾਫੀ ਚਾਹੁੰਦਾ। ਜਿਨ੍ਹਾਂ ਨੇ ਇੱਥੇ ਲੰਗਰਾਂ ਦੀਆਂ ਸੇਵਾਵਾਂ ਨਿਭਾਈਆਂ ਨੇ, ਗੌਰਵ ਸ਼ਰਮਾ ਜੀ, ਵਿਸ਼ਵ ਕੀਰਤੀ ਸ਼ਰਮਾ ਜੀ, ਅਸ਼ੋਕ ਜੀ, ਮਾਂ ਜੀ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਆ ਕੇ ਆਪਣਾ ਸਨਮਾਨ ਜੋ ਹੈ ਪ੍ਰਾਪਤ ਕਰ ਲੈਣ। ਜਿਨ੍ਹਾਂ ਪਰਿਵਾਰਾਂ ਨੇ ਭੈਣ ਜੀ ਬੀਬੀ ਸੁਖਨੰਦਰ ਕੌਰ ਜੀ ਵੱਲੋਂ ਸਹਿਜ ਪਾਠਾਂ ਦੀ ਸੇਵਾ ਹੋਈ, ਜਿਨ੍ਹਾਂ ਦੇ ਭੋਗ ਪਾਏ ਗਏ ਆ, ਕਿਉਂਕਿ ਹਰ ਮਹੀਨੇ ਸਹਿਜ ਪਾਠਾਂ ਦਾ ਇੱਥੇ ਲੜੀ ਚੱਲਦੀ ਹੈ, ਵੱਖੋ ਵੱਖਰੇ ਪਰਿਵਾਰਾਂ ਵੱਲੋਂ ਸੇਵਾਵਾਂ ਹੁੰਦੀਆਂ, ਮਹੀਨੇ ਦੇ ਪਹਿਲੇ ਐਤਵਾਰ ਨੂੰ ਭੋਗ ਪਾਏ ਜਾਂਦੇ, ਉਪਰੰਤ ਦੀਵਾਨ ਸਜਦੇ ਆ। ਤੋ ਸੇਵਕ ਜਥਾ ਅੰਬਾਲੇ ਦੇ ਗੁਰਮੁਖ ਪਿਆਰੇ ਸਿੰਘ ਆਏ ਆ, ਬਾਬਾ ਜੀ ਪ੍ਰਧਾਨ ਸਾਹਿਬ ਜੀ ਦੇ ਬੇਟੇ ਨੇ ਸਰਦਾਰ ਨਰਿੰਦਰ ਸਿੰਘ ਜੀ, ਜਿਨ੍ਹਾਂ ਨੇ ਬਹੁਤ ਸੇਵਾਵਾਂ ਅੰਬਾਲੇ ਸ਼ਹਿਰ ਵਿਖੇ ਨਿਭਾਈਆਂ ਨੇ।
ਸਤਿ ਸ੍ਰੀ ਅਕਾਲ।
ਦਲ ਪੰਥ ਪਟਿਆਲੇ ਦੇ ਸਾਡੇ ਜਥੇਦਾਰ ਗਿਆਨੀ ਪਰਮਜੀਤ ਸਿੰਘ ਜੀ, ਉਹਨਾਂ ਨੂੰ ਬੇਨਤੀ ਆ ਵੀ ਉਹ ਵੀ ਆ ਕੇ ਸਨਮਾਨ ਪ੍ਰਾਪਤ ਕਰਨ।
ਸਤਿ ਸ੍ਰੀ
ਦਲ ਪੰਥ ਅੰਬਾਲੇ ਦੇ ਸੇਵਾਦਾਰ ਗਿਫਟੀ ਸਿੰਘ ਜੀ, ਗਿਫਟੀ ਸਿੰਘ ਹੋਣੀ ਆਏ ਨੇ, ਨਹੀਂ ਤਾਂ ਕੋਈ ਹੋਰ ਫੌਜ ਜਿਹੜੀ ਹੈ ਬੱਬੂ ਸਿੰਘ ਹੋਣੀ ਖੜੇ ਆ, ਤੇ ਉਹ ਆ ਕੇ ਆਪਣਾ ਸਨਮਾਨ ਪ੍ਰਾਪਤ ਕਰਨ। ਮਾਂ ਜੀ ਜਿਨ੍ਹਾਂ ਦਾ ਇੱਥੇ ਬੜੇ ਪ੍ਰੇਮ ਨਾਲ ਗਿਆਨੀ ਟਿੱਕਾ ਸਿੰਘ ਹੋਣੀ ਮਾਂ ਜੀ ਕਹਿ ਕੇ ਸੰਬੋਧਨ ਕਰਦੇ ਆ, ਇਹ ਭਾਈ ਸਾਹਿਬ ਦੇ ਸਥਾਨ ਤੇ ਹਰ ਮਹੀਨੇ ਜਿਹੜਾ ਸਮਾਗਮ ਹੁੰਦਾ ਉਹਦੇ 'ਚ ਲੰਗਰਾਂ ਦੀਆਂ ਸੇਵਾਵਾਂ ਨਿਭਾਉਂਦੇ ਆ। ਤੇ ਪੰਡਤ ਖੁਸ਼ੀ ਰਾਮ ਜੀ ਜੋ ਇਸ ਸਥਾਨ ਨਾਲ ਬਹੁਤ ਪ੍ਰੇਮ ਰੱਖਦੇ ਆ, ਜਿਨ੍ਹਾਂ ਨੇ ਸਾਰਾ ਗੁਰਪ੍ਰਤਾਪ ਸੂਰਜ ਪ੍ਰਕਾਸ਼ ਗ੍ਰੰਥ ਪੜ੍ਹਿਆ, ਤੇ ਉਹ ਵੀ ਇਸ ਸਥਾਨ ਨਾਲ ਸਨੇਹ ਰੱਖਦੇ ਹੈ ਵੀ ਇੱਥੋਂ ਦੇ ਕੈਂਥਲ ਦੀ ਧਰਤੀ ਦੇ ਰਹਿਣ ਵਾਲੇ। ਸਨਾਤਨ ਧਰਮ ਦੇ ਵਿੱਚ ਇਹ ਧਰਤੀ ਮਹਾਨ ਤੀਰਥ ਹੈ, 68 ਤੀਰਥਾਂ ਚੋਂ ਇੱਕ ਤੀਰਥ ਹੈ, ਰਿਸ਼ੀਆਂ ਮੁਨੀਆਂ ਤਪਸਵੀਆਂ ਦੀ ਧਰਤੀ ਹੈ ਤੇ ਬੀਜ ਨਾਸ ਨਹੀਂ ਹੁੰਦਾ ਧਰਮ ਦਾ, ਸੱਤ ਦਾ ਸੰਸਾਰ ਵਿੱਚ ਸਦੈਵੀ ਕਾਲ ਲਈ ਰਹਿੰਦਾ।
ਇੱਕ ਹੀਰਾ ਬਾਗ ਤੋਂ ਪਟਿਆਲੇ ਤੋਂ ਆਏ, ਪਟਿਆਲੇ ਤੋਂ ਆਏ।
ਹੀਰਾ ਬਾਗ
ਹੀਰਾ ਬਾਗ ਤੋਂ ਭਾਈ ਹਰਜੀਤ ਸਿੰਘ ਜੀ ਹੋ ਗਏ। ਹੋਰ ਕੋਈ ਫੌਜ?
ਹਰਬੰਸ ਸਿੰਘ ਆ ਲਿਖਿਆ ਦੂਸਰੀ ਪੜ੍ਹੀ।
ਸਰਦਾਰ ਹਰਬੰਸ ਸਿੰਘ ਜੀ ਕੈਂਥਲ, ਸਰਦਾਰ ਦਾਨ ਸਿੰਘ ਜੀ ਕੈਂਥਲ, ਰਕੇਸ਼ ਕੁਮਾਰ ਜੀ, ਰਿਤੂ ਜੀ, ਰਾਜ ਰਾਣੀ ਜੀ, ਗਗਨ ਸ਼ਰਮਾ ਜੀ, ਪੁਸ਼ਪਾ ਜੀ, ਰਿਤੂ ਜੀ ਤੇ ਪ੍ਰੇਮ ਸਰਾਫ ਜੀ ਦੇ ਬੇਟੇ ਤਰਸੇਮ ਸਿੰਘ ਜੀ ਕੈਂਥਲ। ਇਹਨਾਂ ਸਾਰਿਆਂ ਨੂੰ ਬੇਨਤੀ ਹੈ ਵੀ ਆਪ ਜੀ ਕਿਰਪਾ ਕਰਕੇ ਸਨਮਾਨ ਪ੍ਰਾਪਤ ਕਰੋ। ਹੁਣ ਬੇਨਤੀ ਹੈ ਕਿ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਵੀ ਜਿਹੜੀਆਂ ਨੂੰ ਸਿੰਘ ਕਮਰ ਕੱਸਾ ਕਰ ਲੈਣ, ਚਿਹਰੇ ਸਜਾ ਲੈਣ ਤੇ ਨਾਲ ਮਹਾਰਾਜ ਜੀ ਦੇ ਪਾਵਨ ਸਰੂਪਾਂ ਦੇ ਸੁਖਾਸਨ ਕੀਤੇ ਜਾਣ, ਕਿਉਂਕਿ ਉਪਰੰਤ ਗੁਰੂ ਕਾ ਲੰਗਰ ਤਿਆਰ ਹੈ। ਇੱਥੇ ਵੀ ਕੁਝ ਸੰਗਤ ਸਾਜੇ, ਕੁਝ ਬਾਹਰ, ਇੱਥੇ ਹੀ ਪੰਗਤਾਂ ਲੱਗ ਜਾਣਗੀਆਂ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਗੁਰੂ ਕਾ ਲੰਗਰ ਛਕੇ ਬਿਨਾਂ ਨਹੀਂ ਜਾਣਾ। ਸੁਖਾਸਨ ਕਰ ਦਿਓ ਤਿੱਖਾ ਸਿੰਘ ਜੀ। ਆ ਫਿਰ ਤੋਂ ਬਾਅਦ ਜਿਵੇਂ ਸੁਖਾਸਨ ਹੋਏਗਾ, ਨਾਲ ਰਣ ਸਿੰਘ ਹੋਣਾ ਦੀ ਕਵੀਸ਼ਰੀ ਜਿਹੜੀ ਹੈ ਉਹ ਵੀ ਆ ਕੇ ਆਪਣੀ ਕਵੀਸ਼ਰੀ ਜਿਹੜੀ ਹਾਜ਼ਰੀ ਨਾਲ ਨਾਲ ਭਰੀ ਜਾਣ। ਸਰਦਾਰ ਗੁਰਵਿੰਦਰ ਸਿੰਘ ਜੀ ਅੰਬਾਲੇ ਤੋਂ ਪਾਲੀ ਜੀ ਆਏ ਹੈ, ਮੇਰੇ ਸਰਨਾਵੀਏ ਨੇ ਪ੍ਰਿਤਪਾਲ ਸਿੰਘ ਜੀ ਪਾਲੀ ਜੀ, ਗੋਇਲ ਪਰਿਵਾਰ ਹੈ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸੇਵਾਦਾਰ। ਸਰਦਾਰ ਇੰਦਰ ਸਿੰਘ ਜੀ ਕੰਗਥਲੀ ਫਰਲੇ ਵਾਲੇ ਬਾਂਹ ਕਾਲ, ਉਹਨਾਂ ਨੂੰ ਬੇਨਤੀ ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰਨ। ਅੱਛਾ, ਉਹ ਤਾਂ ਹੋ ਗਿਆ ਜੀ।
ਕੋਈ ਗੱਲ ਨਹੀਂ।
ਹਾਂ, ਸਰਦਾਰ ਗੁਰਮੀਤ ਸਿੰਘ ਜੀ ਸਤਿਕਾਰਯੋਗ ਮੈਂਬਰ ਸਾਹਿਬ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਨੂੰ ਮਹਾਰਾਜ ਜੀ ਦੀਆਂ ਸੇਵਾਵਾਂ ਮਿਲੀਆਂ ਨੇ, ਉਹਨਾਂ ਦਾ ਸਨਮਾਨ ਲੋਈ ਤੇ ਮੈਂਬਰ ਸਾਹਿਬ ਜੀ ਦਾ ਸਨਮਾਨ ਉਹ ਕੀਤਾ ਜਾ ਰਿਹਾ। ਲੋਈ ਹਾਂਜੀ ਹਾਂਜੀ।
ਨਹੀਂ ਨਹੀਂ, ਇਹ ਤਾਂ ਵੱਡੀ ਆ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹੁਣ ਭਾਈ ਰਣ ਸਿੰਘ ਨੂੰ ਬੇਨਤੀ ਹੈ ਵੀ ਹੱਲੇ ਨਾਲ ਇੱਕ ਕਵੀਸ਼ਰੀ ਦੀ ਹਾਜ਼ਰੀ ਉਹ ਆ ਕੇ ਪੜ੍ਹ ਲੈਣ।
ਕੁਕਰੇ ਸ਼ੁਕਰੇ ਡਰਤ ਹੈ, ਰਹੇ ਸ਼ੇਰ ਸੇ ਦੂਰ।
ਡੰਡੋਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ।
ਸੰਤ ਸ਼ਰਨ ਜੋ ਜਨ ਪਰੈ, ਸੋ ਜਨ ਉਧਰਨਹਾਰ। ਸੰਤ ਕੀ ਨਿੰਦਾ ਨਾਨਕਾ ਬੋਹਰ ਬੋਹਰ ਅਵਤਾਰ। ਬੰਦਗੀ ਕਮਾਈ ਜਿਨ੍ਹਾਂ ਨੇ,
ਬੰਦਗੀ ਕਮਾਈ ਜਿਨ੍ਹਾਂ ਨੇ, ਪਾਈਆਂ ਗੁਰੂ ਤੋਂ ਬਰਕਤਾਂ ਨੇ ਸਾਰੀਆਂ। ਸੰਤ ਜਾਣੋ ਰੂਪ ਰੱਬ ਦਾ,
ਸੰਤ ਜਾਣੋ ਰੂਪ ਰੱਬ ਦਾ,
ਜਿਹਨੂੰ ਨਾਮ ਦੀਆਂ ਚੜੀਆਂ ਖੁਮਾਰੀਆਂ। ਸੰਤ ਉਹੀ ਰੂਪ ਰੱਬ ਦਾ।
ਤੇ ਅਨੰਤ ਇੱਕ ਨੇ,
ਜਿਵੇਂ ਜਲ ਚ ਤਰੰਗ ਨੇ ਸਮਾਵਦੇ।
ਧੰਨ
ਗੁਰੂ ਗ੍ਰੰਥ ਸਾਹਿਬ ਜੀ ਸੋਭਾ ਸਾਧੂਆਂ ਦੀ ਬਾਣੀ ਚ ਸੁਣਾਉਂਦੇ। ਪਰ ਉਪਕਾਰ ਵਾਸਤੇ, ਪਰ ਉਪਕਾਰ ਵਾਸਤੇ ਰੂਹਾਂ ਜੱਗ ਵਿੱਚ ਆਉਂਦੀਆਂ ਨਿਆਰੀਆਂ।
ਉਹ ਸੰਤ ਜਾਣੋ ਰੂਪ ਰੱਬ ਦਾ, ਸੰਤ ਜਾਣੋ
ਰੂਪ ਰੱਬ ਦਾ, ਜਿਹਨੂੰ ਨਾਮ ਦੀਆਂ ਚੜੀਆਂ ਖੁਮਾਰੀਆਂ। ਸੰਤ ਉਹੀ ਰੂਪ ਰੱਬ ਦਾ।
ਨਾਮ ਤੋਂ ਵੀ ਹੁਣ ਆਦਮੀ ਬਾਣੀ ਆਦਮੀ ਜੋ ਖੂਬਜ ਕਰੂਪ ਨੇ।
ਹੱਕ ਸੱਚ ਤੇ ਆਨੰਦ ਦਾ,
ਪਿਆਰੇ ਪ੍ਰਭੂ ਜੀ ਦੇ ਸੁੰਦਰ ਸਰੂਪ ਨੇ। ਗੁਰੂ ਕੋਲ ਬੈਠੇ ਸੋਭਦੇ, ਗੁਰੂ ਕੋਲ ਬੈਠੇ ਸੋਭਦੇ, ਜਿਵੇਂ ਕਾਨ ਕੋਲ ਗੋਪੀਆਂ ਪਿਆਰੀਆਂ। ਸੰਤ ਜਾਣੋ ਰੂਪ ਰੱਬ ਦਾ, ਸੰਤ ਜਾਣੋ ਰੂਪ ਰੱਬ ਦਾ, ਜਿਹਨੂੰ ਨਾਮ ਦੀਆਂ ਚੜੀਆਂ ਖੁਮਾਰੀਆਂ। ਸੰਤ ਉਹੀ ਰੂਪ ਰੱਬ ਦਾ।
ਰਹੇ ਨਿਰਵੈਰ ਸਦਾਈ, ਡਰੇ ਕਿਸੇ ਤੋਂ ਨਾ ਕੀਟੇ ਨੂੰ ਡਰਾਵੇ ਨਾ। ਪਾਛੇ ਦੀ ਕਰੇ ਰਾਮ ਦਾ,
ਜਿਹੜਾ ਕਿਸੇ ਦਾ ਵੀ ਹਿਰਦਾ ਦੁਖਾਵੇ ਨਾ। ਜੋ ਕੰਮ ਆਵੇ ਲੋੜ ਬੰਦਾ ਦੇ, ਜੋ ਕੰਮ ਆਵੇ ਲੋੜ ਬੰਦਾ ਦੇ, ਰੱਖੇ ਮਾੜਿਆਂ ਗਰੀਬਾਂ ਨਾਲ ਯਾਰੀਆਂ। ਸੰਤ ਜਾਣੋ ਰੂਪ ਰੱਬ ਦਾ, ਸੰਤ ਜਾਣੋ ਰੂਪ।
ਰੱਬ ਦਾ, ਜਿਹਨੂੰ ਨਾਮ ਦੀਆਂ ਚੜੀਆਂ ਖੁਮਾਰੀਆਂ, ਸੰਤ ਉਹੀ ਰੂਪ ਰੱਬ ਦਾ।
ਦਿਨੇ ਰਾਤ ਨਾਮ ਜਪਦਾ, ਨਾਲੇ ਦੂਜਿਆਂ ਨੂੰ ਰਹੇ
ਜੋ ਜਪਾਵਦਾ,
ਤਰੇ ਸੰਸਾਰ ਸਾਗਰੋਂ,
ਸੰਗੀ ਸਾਥੀਆਂ ਨੂੰ ਨਾਲ ਹੀ ਤਰਾਵਦਾ। ਪੱਲਾ ਫੜ ਐਸੇ ਪਿਆਰੇ ਦਾ, ਪੱਲਾ ਫੜ ਐਸੇ ਪਿਆਰੇ ਦਾ, ਪਾਰ ਭਵ ਤੋਂ ਹੋਈਏ ਲਾ ਕੇ ਤਾਰੀਆਂ।
ਉਹ
ਸੰਤ ਜਾਣੋ ਰੂਪ ਰੱਬ ਦਾ, ਸੰਤ ਜਾਣੋ ਰੂਪ ਰੱਬ ਦਾ, ਜਿਹਨੂੰ ਨਾਮ ਦੀਆਂ ਚੜੀਆਂ
ਖੁਮਾਰੀਆਂ, ਸੰਤ ਉਹੀ ਰੂਪ ਰੱਬ ਦਾ।
ਸੇਵਾ ਨਿਸ਼ਕਾਮ ਕਰਦਾ, ਲੋਭ ਲਾਲਚਾਂ ਤੋਂ ਰਹੇ ਕੋਹਾਂ ਦੂਰ ਜੋ, ਨਸ਼ਿਆਂ ਦੇ ਨੇੜੇ ਜਾਵੇ ਨਾ।
ਨਸ਼ਿਆਂ ਦੇ ਨੇੜੇ ਜਾਵੇ ਨਾ, ਸੱਚੇ ਨਾਮ ਦਾ ਹੀ ਰੱਖਦਾ ਸਰੂਰ ਜੋ, ਰਹੇ ਨਿਰਪੱਖ ਸਦਾ ਹੀ,
ਜੋ ਰਹੇ ਨਿਰਪੱਖ ਸਦਾ ਹੀ,
ਲਾਏ ਆਤਮਿਕ ਮੰਡਲ ਉਡਾਰੀਆਂ। ਸੰਤ ਜਾਣੋ ਰੂਪ ਰੱਬ ਦਾ,
ਸੰਤ ਜਾਣੋ ਰੂਪ ਰੱਬ ਦਾ,
ਜਿਹਨੂੰ ਨਾਮ ਦੀਆਂ ਚੜੀਆਂ ਖੁਮਾਰੀਆਂ, ਸੰਤ ਉਹੀ ਰੂਪ ਰੱਬ ਦਾ।
ਮੂੰਹ ਦੇ ਉੱਤੇ ਸੱਚ ਕਹਿਣ ਦੀ
ਰੱਖੇ ਹਿੰਮਤ ਜੋ ਕਿਸੇ ਤੋਂ ਨਾ ਸੰਗਦਾ,
ਕੱਚੇ ਰੰਗ ਲਾ ਕੇ ਸੁੰਬਰੇ, ਰੰਗ ਜੋ ਮਜੀਠੇ ਵੰਜ ਰੰਗ ਦਾ।
ਸਿਆਸੀਆਂ ਦੀ ਕਾਨ ਰੱਖੇ ਨਾ,
ਸਿਆਸੀਆਂ ਦੀ ਕਾਨ ਰੱਖੇ ਨਾ, ਉਹੀ ਕਰੇ ਦਰਗਾਹੀ ਸਿੱਖਦਾਰੀਆਂ। ਸੰਤ ਜਾਣੋ ਰੂਪ ਰੱਬ ਦਾ, ਸੰਤ ਜਾਣੋ ਰੂਪ ਰੱਬ ਦਾ, ਜਿਹਨੂੰ ਨਾਮ ਦੀਆਂ ਚੜੀਆਂ ਖੁਮਾਰੀਆਂ, ਸੰਤ ਉਹੀ ਰੂਪ ਰੱਬ ਦਾ,
ਸੰਤ ਉਹੀ ਰੂਪ ਰੱਬ ਦਾ, ਸੰਤ ਉਹੀ ਰੂਪ ਰੱਬ ਦਾ। ਵਾਹਿਗੁਰੂ।
ਗੱਜ ਕੇ ਜੈਕਾਰੇ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਧੰਨ ਸਾਹਿਬ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ। ਸ੍ਰੀ ਅਕਾਲ।
ਹਰਿ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਚਰਨਾਂ ਨੂੰ ਭਾਵੇ।
ਅਕਾਲ।
ਸਗਲੇ ਦੁੱਖਾਂ ਪਾਪਾਂ ਕਾ ਨਾਸ, ਤੇਰੇ ਬਲ ਦਾ ਪ੍ਰਤਾਪ, ਢੱਗ ਪੜਦੇ ਰੱਖ ਲਾਜ, ਗੁਰੂ ਗਰੀਬ ਨਵਾਜ, ਨਾ ਕਰੀ ਕਿਸੇ ਦਾ ਮਹਤਾਜ, ਮਹਤਾਜ ਕਰੀ ਆਉਂਦੇ ਜਿੰਨੇ ਤੋਂ ਮਿਲਾਜ, ਚੜਨੇ ਕੋ ਘੋੜਾ ਉਡਾੜੇ ਕੋ ਬਾਜ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ। ਗੱਜ ਕੇ ਕਰਾ ਜਾਵੇ, ਨਿਹਾਲ ਹੋ ਜਾਵੇ, 96 ਕਰੋੜ ਫੌਜਾਂ ਨੂੰ ਭਾਵੇ, ਬੁੱਢੇ ਦਲ ਦੇ ਚਰਨਾਂ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ, ਗੁਰੂ ਨੂੰ ਚੜਕਾਵੇ।
ਸਤਿ ਸ੍ਰੀ ਅਕਾਲ।
ਸਤਨਾਮ।